ਜੀ ਹਾਂਜੀ, ਸਾਰੇ ਵੀਰਾਂ ਨੂੰ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੰਗਤ ਜੀ, ਆਪਾਂ ਜਿੱਦਾਂ ਕੱਲ੍ਹ ਇਹਨਾਂ ਦੋਵਾਂ ਬੱਚਿਆਂ ਦੀ ਵੀਡੀਓ ਪਾਈ ਸੀ, ਆਹ ਬੇਟਾ ਸੀ ਤੇ ਆਹ ਬੇਟੀ, ਤੇ ਆਪਾਂ ਵੀਡੀਓ ਪਾ ਕੇ ਸੰਗਤ ਤੋਂ ਇਹ ਪੁੱਛਿਆ ਸੀਗਾ ਕਿ ਸੰਗਤ ਜੀ, ਇਹਨਾਂ ਬੱਚਿਆਂ ਦੇ ਨਾਂ ਕੀ ਰੱਖੀਏ, ਕਿਉਂਕਿ ਇਹ ਸਾਨੂੰ ਲਵਾਰਸ ਹਾਲਤ 'ਚ ਮਿਲੇ ਸੀਗੇ ਤੇ ਅਸੀਂ ਇਹਨਾਂ ਬਾਰੇ ਕੁਝ ਨਹੀਂ ਜਾਣਦੇ। ਤੇ ਸੰਗਤ ਨੇ ਬਹੁਤ ਕਮੈਂਟ ਕੀਤੇ ਸੀਗੇ, ਲਗਭਗ 40-50 ਕਮੈਂਟ ਮੈਨੂੰ ਫੇਸਬੁੱਕ ਤੇ ਆਏ ਤੇ ਇੰਨੇ ਹੀ ਕਮੈਂਟ ਮੈਨੂੰ YouTube ਤੇ ਆਏ, ਤੇ ਕਿਸੇ ਨੇ ਕੁਝ ਨਾਂ ਦੱਸਿਆ, ਕਿਸੇ ਨੇ ਕੁਝ। ਤੇ ਹੁਣ ਸਾਨੂੰ ਇਹ ਨਹੀਂ ਸਮਝ ਆਉਂਦੀ ਵੀ ਇਹਨਾਂ ਬੱਚਿਆਂ ਦਾ ਕੀ ਨਾਂ ਰੱਖੀਏ। ਸੋ ਅਸੀਂ ਇਹਨਾਂ ਦੀਆਂ ਨਾ ਪਰਚੀਆਂ ਪਾਈਆਂ ਵਾ, ਜਿੱਦਾਂ ਆਪਾਂ ਪਰਚੀਆਂ ਪਾਉਂਦੇ ਆ ਲੱਕੀ ਡਰਾ ਕੱਢਣ ਵਾਸਤੇ, ਇਹਨਾਂ ਦੋਵਾਂ ਬੱਚਿਆਂ ਦੀਆਂ ਪਰਚੀਆਂ ਪਾਈਆਂ ਵਾ। ਇੱਕ ਪਰਚੀ 'ਚ ਜਿਹੜੇ ਉਹ ਕਮੈਂਟ ਕੀਤੇ ਸੀ ਵੀਰਾਂ ਨੇ, ਭੈਣਾਂ ਨੇ, ਕਿਸੇ ਨੇ ਕਿਹਾ ਸੀ ਇਹਦਾ ਨਾਂ ਰੱਖ ਦਿਓ ਚੜ੍ਹਤ ਸਿੰਘ, ਕਿਸੇ ਨੇ ਗੁਰਬਾਣੀ ਦੱਸਿਆ ਸੀਗਾ। ਸੋ ਨਾਂ ਸਾਰੇ ਪਿਆਰੇ ਸੀਗੇ ਤੇ ਇੱਕ ਨਾਂ ਰੱਖਣਾ ਬੜਾ ਸਾਡੇ ਵਾਸਤੇ ਔਖਾ ਸੀਗਾ। ਸੋ ਅਸੀਂ ਜਿੰਨੇ ਵੀ ਕਮੈਂਟ ਆਏ ਆ, ਉਹਨਾਂ ਸਾਰੇ ਕਮੈਂਟਾਂ ਦੀਆਂ ਪਰਚੀਆਂ ਬਣਾ ਲਈਆਂ ਵਾ। ਅਸੀਂ ਸੋਚਿਆ ਵੀ ਕੋਈ ਭੈਣ ਜਾਂ ਕੋਈ ਵੀਰ ਨਾਰਾਜ਼ ਨਾ ਹੋਵੇ ਵੀ ਸਾਡਾ ਨਾਂ ਨਹੀਂ ਲਿਖਿਆ। ਸੋ ਸਾਰੇ ਕਮੈਂਟਾਂ ਦੀਆਂ ਪਰਚੀਆਂ ਪਾ ਲਈਆਂ ਵਾ ਤੇ ਜਿਨ੍ਹਾਂ ਜਿਨ੍ਹਾਂ ਵੀਰਾਂ ਨੇ ਕਮੈਂਟ 'ਚ ਨਾਂ ਦੱਸੇ ਸੀ, ਥੱਲੇ ਉਹਨਾਂ ਦੀ ਆਈਡੀ ਵੀ ਮੈਂਸ਼ਨ ਕਰਾਂਗੇ ਅਸੀਂ ਵੀਡੀਓ ਦੇ ਵਿੱਚ, ਤੇ ਆਈਡੀਆਂ ਦੇ ਨਾਂ ਵੀ ਲਿਖੇ ਆ। ਸੋ ਹੁਣ ਮੈਂ ਤੁਹਾਨੂੰ ਇਹ ਦੱਸਦਾ ਵਾਂ ਕਿ ਕਿੰਨੀਆਂ ਪਰਚੀਆਂ ਮਤਲਬ ਕਿ ਜਿਹੜੀਆਂ ਇਸ ਬੱਚੇ ਦੇ ਨਾਮ ਵਾਸਤੇ ਆ ਤੇ ਕਿੰਨੀਆਂ ਪਰਚੀਆਂ ਇਸ ਗੁੜੀਆ ਦੇ ਨਾਮ ਵਾਸਤੇ ਆ, ਇਹ ਮੈਂ ਤੁਹਾਨੂੰ ਦੱਸਦਾ ਪਹਿਲਾਂ। ਇਹ ਆ ਜਿਹੜੀਆਂ ਪਰਚੀਆਂ ਵਾ, ਇਹ ਆ ਇਸ ਬੇਟੇ ਦੇ ਨਾਂ ਦੀਆਂ, ਠੀਕ ਹੈ ਜੀ। ਇਹਦੀਆਂ ਪਰਚੀਆਂ ਵਾ 1, 2, 3, 4, 5, 6, 7, 8, ਵਿੱਚੋਂ ਮੈਂ ਕੱਟ ਲੈਣੀ ਹੈ ਨਾ, ਵਿੱਚੋਂ ਮੈਂ ਐਡਿਟ ਕਰ ਲੈਣਾ, 9, 10, 11, ਠੀਕ ਹੈ ਜੀ, 12, 13, 14, 15, 16, 17, 18, 19, 20 ਤੇ ਇੱਕ 21, 22 ਤੇ 2 24, ਮਤਲਬ ਕਿ 24 ਜਿਹੜੇ ਨਾਮ ਆ ਉਹ ਇਸ ਬੱਚੇ ਦੇ ਵਾਸਤੇ ਸੁਜੈਸ਼ਨ ਹੋਏ ਕਮੈਂਟਾਂ ਦੇ ਵਿੱਚੋਂ। ਤੇ ਹੁਣ ਮੈਂ ਧੀ ਰਾਣੀ ਦੇ ਪੁੱਛਦਾ ਵਾਂ ਵੀ ਧੀ ਰਾਣੀ ਦੇ ਕਿੰਨੇ ਨਾਮ ਆ, ਠੀਕ ਹੈ ਜੀ। 1, 2, 3, 4, 5, 6, 7, 8, 9, 10, 11, 12, 13, 14, 15, ਠੀਕ ਹੈ ਜੀ, 15 ਹੋ ਗਏ, 16, 17, 18, 19 ਤੇ 20, ਮਤਲਬ ਕਿ 20 ਨਾਂ ਜਿਹੜੇ ਆ ਇਸ ਬੱਚੀ ਦੇ ਨਾਂ ਤੇ ਸੁਜੈਸ਼ਨ ਹੋਏ ਆ। ਤੇ ਇਹਦੇ ਵਿੱਚੋਂ ਮਤਲਬ ਕਿ ਹੁਣ ਅਸੀਂ ਡਰਾ ਕੱਢਾਂਗੇ, ਜਿਹੜਾ ਨਾਂ ਇਸ ਬੱਚੇ ਦਾ ਆ ਗਿਆ ਉਹ ਇਹਦਾ ਨਾਂ ਰੱਖਾਂਗੇ, ਜਿਹੜਾ ਇਹਦਾ ਆ ਗਿਆ ਇਹਦਾ ਨਾਂ ਰੱਖਾਂਗੇ। ਤੇ ਸਭ ਤੋਂ ਪਹਿਲਾਂ ਮੈਂ ਹੁਣ ਇਹਨਾਂ ਨੂੰ ਰਲਾਵਾਂ ਪਰਚੀਆਂ ਨੂੰ, ਤੇ ਮਾਣੋ ਤੋਂ ਚੁਕਾਉਂਦੇ ਇੱਕ ਪਰਚੀ। ਪਰਚੀ ਮਾਣੋ ਚੁੱਕ, ਇੱਧਰ ਆ, ਪਰਚੀ ਚੁੱਕ, ਇੱਕ ਪਰਚੀ ਦੇ, ਇੱਕ ਪਰਚੀ ਫੜ ਕੇ ਫੜਾ ਦੇ ਮੈਨੂੰ, ਠੀਕ ਹੈ ਜੀ, ਇੱਕ ਪਰਚੀ ਫੜ ਕੇ ਫੜਾ। ਹਾਂ, ਆਹ ਪਰਚੀ ਫੜ ਕੇ ਫੜਾਈ ਆ।
ਦਿੱਤਾ ਵੀ ਗੁਰੂ ਨੇ ਹੀ ਆ, ਗੁਰੂ ਦੀ ਮਿਹਰ ਨਾਲ ਹੀ ਸਾਡੇ ਕੋਲ ਆਇਆ ਵਾ। ਤੇ ਇਹ ਗੁਰਦਿੱਤ ਸਿੰਘ ਨਾਂ ਜਿਹੜਾ ਸੁਜੈਸ਼ਨ ਕੀਤਾ ਸੀਗਾ, ਉਹ ਸੀਗੀ ਸਾਡੀ ਅਵਤਾਰ ਸਿੰਘ ਨਾਂ ਦੀ ਆਈਡੀ ਸੀਗੀ। ਤੇ ਉਹ ਥੱਲੇ ਮੈਂ ਤੁਹਾਨੂੰ ਆਈਡੀ ਵੀ ਮੈਂਸ਼ਨ ਕਰੂੰਗਾ। ਧੰਨਵਾਦ ਅਵਤਾਰ ਵੀਰੇ, ਤੇਰਾ ਭੇਜਿਆ ਹੋਇਆ ਨਾਂ, ਤੇਰਾ ਭੇਜਿਆ ਸੁਜੈਸ਼ਨ। ਅੱਜ ਤੋਂ ਇਹ ਸਾਡਾ ਗੁਰਦਿੱਤ ਸਿੰਘ ਇਹਦਾ ਨਾਮ ਆ। ਤੇ ਮੈਂ ਸਾਰਿਆਂ ਨੂੰ ਕਹਿੰਦਾ ਕਿ ਗੁਰਦਿੱਤ ਦੇ ਨਾਂ ਤੋਂ ਇਹਨੂੰ ਆਪਾਂ ਬੁਲਾਇਆ ਕਰਨਾ ਵਾ। ਸੋ ਉਸ ਵੀਰ ਦਾ ਜਿਹਦਾ ਨਾਂ ਦਿੱਤਾ ਆਪਣੇ ਕੋਲ ਆਇਆ ਵਾ, ਉਸ ਵੀਰ ਨੂੰ ਮੈਂ ਬੇਨਤੀ ਕਰਾਂਗਾ ਕਿ ਵੀਰ ਜੀ, ਕਮੈਂਟ ਦੇ ਉੱਪਰ ਜ਼ਰੂਰ ਦੱਸਿਓ ਵੀ ਤੁਹਾਡਾ ਨਾਂ ਕੀ ਆ, ਤੁਹਾਡਾ ਪਿੰਡ ਕਿਹੜਾ ਵਾ, ਕਿੱਥੋਂ ਦੇ ਰਹਿਣ ਵਾਲੇ ਹੋ। ਤੇ ਹੋ ਸਕਿਆ ਤੇ ਇਸ ਬੱਚੇ ਨੂੰ ਵੀ ਮਿਲਣ ਜ਼ਰੂਰ ਆਇਓ, ਕਿਉਂਕਿ ਆਪਾਂ ਨਾਂ ਰੱਖਦੇ ਆ, ਆਪਣੇ ਭੈਣ ਭਰਾਵਾਂ ਦੇ ਨਾਂ ਰੱਖਦੇ ਆ, ਹਨਾ, ਤਗੜਿਆਂ ਦੇ ਤਗੜੇ ਯਾਰ ਹੁੰਦੇ ਆ। ਤੇ ਇਹ ਵੀ ਵਿਚਾਰੇ ਬੱਚੇ ਆ, ਇਹ ਵੀ ਆਪਣੇ ਬੱਚੇ ਆ। ਤੁਸੀਂ ਇਹਦਾ ਨਾਂ ਰੱਖਿਆ ਤੇ ਕਮ ਸੇ ਕਮ ਇੱਕ ਵਾਰੀ ਮਿਲਣ ਜ਼ਰੂਰ ਆਇਓ ਇਹਨੂੰ, ਠੀਕ ਹੈ ਜੀ। ਸੋ ਮੈਂ ਧੰਨਵਾਦ ਕਰਦਾ ਵਾਂ ਅਵਤਾਰ ਸਿੰਘ ਵੀਰ ਜੀ ਦਾ। ਤੇ ਇਹ ਆ ਸਾਡਾ ਗੁਰਦਿੱਤ ਸਿੰਘ, ਵਾਹਿਗੁਰੂ ਇਹਦਾ ਭਲਾ ਕਰੇ। ਹੁਣ ਅਸੀਂ ਕੱਢਣ ਲੱਗੇ ਆ, ਬੱਚੀ ਦੇ ਨਾਂ ਦੀ ਪਰਚੀ ਕੱਢਣ ਲੱਗੇ ਆ, ਠੀਕ ਹੈ ਜੀ। ਹੁਣ ਮੈਂ ਕਰੂੰਗਾ, ਆਪਣੀ ਬੇਟੀ ਨੂੰ ਕਹੂੰਗਾ, ਗਗਨ ਇੱਧਰ ਆ, ਗਗਨ ਇੱਧਰ ਆ। ਤੂੰ ਹੀ ਕੱਢ ਪਰਚੀ, ਇੱਕ ਪਰਚੀ ਚੁੱਕ ਲਾ, ਉਧਰ ਨੂੰ ਕਰਕੇ, ਉਧਰ ਨੂੰ ਕਰਕੇ, ਹੈਂ, ਚੁੱਕ ਲਾ। ਹਾਂ, ਇਹ ਖੋਲ ਹੁਣ, ਖੋਲ, ਖੋਲ, ਉਹਨੂੰ ਮੂੰਹ ਕਰ। ਰਾਜ ਕੌਰ, ਠੀਕ ਹੈ ਜੀ। ਇਹ ਆ ਬੱਚੀ ਦਾ ਨਾਂ ਰਾਜ ਕੌਰ, ਠੀਕ ਹੈ ਜੀ। ਇਹ ਆਈਡੀ ਆ ਸੀਗੀ ਗੁਰਦੇਵ ਸਿੰਘ ਨਾਮ ਵੀਰ ਦੀ ਆਈਡੀ ਆ। ਮੈਂ ਵੀਰ ਨੂੰ ਕਹਿੰਦਾ ਇੱਕ ਵਾਰੀ ਚੰਗੀ ਤਰ੍ਹਾਂ ਕਾਸ਼ ਲਾਗੋਂ ਵਿਖਾ ਦਾ, ਠੀਕ ਹੈ ਜੀ। ਇਹ ਗੁਰਦੇਵ ਸਿੰਘ ਨਾਮ ਵੀਰ ਦੀ ਆਈਡੀ ਸੀਗੀ, ਜਿਹਨੇ ਸਾਨੂੰ ਨਾਮ ਦੀ ਸੁਜੈਸ਼ਨ ਕੀਤੀ ਸੀ ਕਮੈਂਟਾਂ ਦੇ ਵਿੱਚ। ਤੇ ਅੱਜ ਤੋਂ ਇਹ ਸਾਡੀ ਬੱਚੀ ਦਾ ਨਾਂ ਰਾਜ ਕੌਰ ਆ। ਵੇਖੋ ਨਾਂ ਕਿੰਨੇ ਸੋਹਣੇ ਸੋਹਣੇ ਆਏ ਆ। ਗੁਰਦਿੱਤ ਸਿੰਘ ਇਹ ਗੁਰੂ ਦਾ ਦਿੱਤਾ ਵਾ, ਠੀਕ ਹੈ, ਸਾਨੂੰ ਭੇਜਿਆ। ਤੇ ਇਹ ਰਾਜ ਕੌਰ ਆ, ਇਹ ਵਾਹਿਗੁਰੂ ਮਿਹਰ ਕਰੇ ਇਹਨੂੰ, ਸਾਡੀ ਬੱਚੀ ਨੂੰ ਰਾਜ ਕਰਾਵੇ, ਠੀਕ ਹੈ ਜੀ। ਸੋ ਹੈਂ, ਹਾਂ, ਉਹਦਾ ਨਾਂ ਰਾਜਵਿੰਦਰ ਕੌਰ ਆ, ਛੋਟਾ ਨਾਂ ਰਾਜ ਵਾ, ਮੇਰੀ ਮਿਸਿਸ ਦਾ ਨਾਂ ਵੀ ਛੋਟਾ ਨਾਂ ਰਾਜ ਵਾ। ਚਲੋ ਵਾਹਿਗੁਰੂ ਭਲਾ ਕਰੇ। ਤੇ ਇਹ ਸੰਗਤ ਜੀ ਨਾਂ ਸੀਗੇ ਬੱਚੀਆਂ ਦੇ ਜਿਹੜੇ ਅਸੀਂ ਡਰਾ ਅੱਜ ਕੱਢਿਆ, ਇੱਕ ਸਾਡਾ ਡਰਾ ਹੀ ਆ, ਕਿਉਂਕਿ ਸਾਡੀ ਕਿਸਮਤ ਵਾ ਇਹਨਾਂ ਨਾਲ ਜੁੜੀ, ਇਹਨਾਂ ਦੇ ਸਹਾਰੇ ਰੱਬ ਨੇ ਸਾਨੂੰ ਪਤਾ ਨਹੀਂ ਕਿੰਨਾ ਦੇਣਾ ਵਾ। ਸੋ ਅੱਜ ਤੋਂ ਹੁਣ ਮੈਂ ਸਾਰਿਆਂ ਨੂੰ ਕਹਿਣਾ ਵਾ ਕਿ ਇਹਨੂੰ ਰਾਜ ਕੌਰ ਕਿਹਾ ਕਰਨਾ ਜੀ, ਵੀ ਰਾਜ ਕੌਰ ਦਾ ਕੀ ਹਾਲ ਆ, ਠੀਕ ਹੈ ਜੀ। ਤੇ ਇਹ ਆ ਸਾਡਾ ਬੱਚਾ ਗੁਰਦਿੱਤ ਸਿੰਘ, ਵੀ ਗੁਰਦਿੱਤ ਸਿੰਘ ਦਾ ਕੀ ਹਾਲ ਆ। ਆਹ ਸਾਡੇ ਲਾਗੇ ਮਾਣੋ ਆ, ਠੀਕ ਹੈ ਜੀ। ਇਹਨੂੰ ਤੁਸੀਂ ਰੋਸ਼ਨੀ ਕਹਿ ਸਕਦੇ ਜੀ, ਮਾਣੋ ਵੀ ਕਹਿ ਸਕਦੇ ਜੀ। ਤੇ ਆਹ ਮੇਰੀ ਗੁੜੀਆ, ਨਿੱਕੀ ਗੁੜੀਆ ਪ੍ਰਭਜੋਤ ਕੌਰ, ਗਗਨਜੋਤ ਕੌਰ ਸੰਧੂ, ਭੁਲੇਖਾ ਪੈ ਗਿਆ। ਸੋ ਧੰਨਵਾਦ ਸਾਰੀ ਸੰਗਤ ਦਾ। ਤੇ ਮੈਂ ਉਸ ਵੀਰ ਨੂੰ ਵੀ ਕਹਿਣਾ ਵਾਂ।
ਵੀਰ ਜਿਹੜਾ ਸੀਗਾ ਗੁਰਦੇਵ ਸਿੰਘ ਵੀਰ ਜੀ ਸੀਗਾ, ਉਹਨੂੰ ਮੈਂ ਵੀਰ ਨੂੰ ਕਹਿੰਦਾ ਕਿ ਵੀਰ ਜੀ ਤੁਸੀਂ ਕਮੈਂਟ ਕੀਤਾ ਸੀਗਾ ਤੇ ਤੁਸੀਂ ਕਿਹਾ ਸੀ ਇਸ ਬੱਚੀ ਦਾ ਨਾਂ ਆਹ ਰੱਖੋ। ਚਲੋ ਅਸੀਂ ਪਰਚੀਆਂ ਪਾਈਆਂ ਤੇ ਤੁਹਾਡਾ ਭੇਜਿਆ ਹੋਇਆ ਨਾਂ ਅੱਜ ਬੱਚੀ ਦਾ ਅਸੀਂ ਰੱਖਿਆ ਵਾ। ਤੇ ਬੇਨਤੀ ਆ ਕਿ ਜੇਕਰ ਤੁਹਾਡਾ ਸਬੱਬ ਬਣੇ ਤੇ ਇਸ ਬੱਚੀ ਨੂੰ ਤੇ ਇਸ ਬੱਚੇ ਨੂੰ ਜ਼ਰੂਰ ਮਿਲਣ ਆਇਓ। ਸਾਡਾ ਮੋਬਾਈਲ ਨੰਬਰ ਥੱਲੇ ਵੀਡੀਓ ਦੇ ਥੱਲੇ ਦਿੱਤਾ ਹੋਊਗਾ ਤੇ ਇੱਕ ਵਾਰੀ ਮੈਨੂੰ ਫੋਨ ਕਰਕੇ ਜ਼ਰੂਰ ਦੱਸਿਓ ਕਿ ਵੀਰ ਜੀ, ਮਤਲਬ ਕਿ ਅਸੀਂ ਇੱਥੋਂ ਦੇ ਰਹਿਣ ਵਾਲੇ ਹਾਂ, ਸਾਨੂੰ ਵੀ ਚਾਅ ਹੋਊਗਾ ਤੇ ਤੁਹਾਨੂੰ ਤੇ ਚਾਅ ਚੜ੍ਹਿਆ ਹੀ ਚੜ੍ਹਿਆ ਹਨਾ ਵੀ ਤੁਹਾਡਾ ਅੱਜ ਰੱਖਿਆ ਹੋਇਆ ਨਾਂ, ਭੇਜਿਆ ਹੋਇਆ ਨਾਂ ਵਾਹਿਗੁਰੂ ਦੀ ਕਿਰਪਾ ਦੇ ਨਾਲ ਅਸੀਂ ਇਹਨਾਂ ਬੱਚਿਆਂ ਦਾ ਰੱਖਿਆ ਵਾ। ਸੋ ਧੰਨਵਾਦ। ਰਾਜਕੌਰ ਸੰਧੂ, ਹੁਣ ਅੱਗੇ ਕੀ ਰੱਖੀਏ? ਰਾਜਕੌਰ ਹੈ ਕੱਲੀ ਰਾਜਕੌਰ ਹੀ। ਠੀਕ ਹੈ ਜੀ, ਹੱਥ ਤੇ ਮਿਲਾ ਲਾ, ਬੋਲਦੇ ਹੀ ਓਏ, ਸਮਝਦੇ ਹੀ ਥੋੜਾ ਥੋੜਾ। ਇਹਨੂੰ ਸੰਗਤ ਜੀ ਬੜਾ ਬੁਖਾਰ ਚੜਿਆ ਸੀ ਉਸ ਟਾਈਮ। ਚਲੋ ਅੱਜ ਹੁਣ ਵਾਹਿਗੁਰੂ ਦੀ ਮਿਹਰ ਨਾਲ ਠੀਕ ਵਾ। ਤੇ ਇਹਦਾ ਨਾਂ ਹੁਣ ਰੱਖ ਦਿੱਤਾ, ਕੀ ਨਾਂ ਰੱਖਿਆ ਜਿੱਤਾ? ਹਾਂ, ਗੁਰਦਿੱਤ ਸਿੰਘ। ਹੋਰ ਕਿੱਦਾਂ? ਠੀਕ ਠਾਕ? ਇਹਦਾ ਨਾਂ ਗੁਰਦਿੱਤੀ।
ਅੱਛਾ, ਗੁਰਦਿੱਤ।
ਗੁਰਦਿੱਤ।
ਗੁਰਦਿੱਤ ਦਾ ਮਤਲਬ ਕਿ ਆਪਣਾ ਅੰਮ੍ਰਿਤ ਮਾਨ ਤੋਂ ਲਿਖਿਆ ਹਨਾ।
ਅੰਮ੍ਰਿਤ ਮਾਨ ਕਿੱਧਰ ਆ ਗਿਆ ਵਿੱਚ? ਚਲੋ thank you, ਧੰਨਵਾਦ ਸਾਰੀ ਸੰਗਤ ਦਾ। ਤੇ ਸੋ ਸੰਗਤ ਜੀ, ਇਹ ਆਪਣੇ ਆ ਛੋਟੇ ਛੋਟੇ ਸੇਵਾ ਦੇ ਵਲੌਗ, ਇਹਨਾਂ ਨੂੰ ਜਰੂਰ ਹੰਗਾਰਾ ਦਿਓ, ਜਰੂਰ ਇਹਨਾਂ ਨੂੰ ਵੀ ਵੇਖਿਓ। ਜਿਵੇਂ ਤੁਸੀਂ ਟਰੈਵਲਿੰਗ ਦੇ ਵਲੌਗ ਦੇਖਦੇ ਜੇ ਜਾਂ ਤੁਸੀਂ ਕਿਚਨ ਦੇ ਵਲੌਗ ਵੇਖਦੇ ਜੇ ਹਨਾ, ਤੇ ਪਰਿਵਾਰਕ ਵਲੌਗ ਵੇਖਦੇ ਜੇ, ਤੇ ਜਿਹੜਾ ਇਹ ਸਾਡਾ ਚੈਨਲ ਵਾ, ਇਹ ਅਸੀਂ ਸੇਵਾ ਦੇ ਵਲੌਗ ਇਹਦਾ ਨਾਂ ਰੱਖਿਆ ਵਾ। ਤੇ ਇਹਦੇ ਸਹਾਰੇ ਜੋ ਸਾਨੂੰ ਇਹਦੇ ਤੋਂ ਸੰਗਤ ਵਿਊ ਕਰੂਗੀ, ਵਿਊ ਦੇ ਸੇਵਾ ਆਊਗੀ, ਜਿਵੇਂ YouTube ਤੋਂ ਆਊਗਾ, ਉਹਦੇ ਨਾਲ ਸਾਡੇ ਆਸ਼ਰਮ ਦੇ ਖਰਚੇ ਪੂਰੇ ਹੁੰਦੇ ਆ ਜੀ। ਸੋ ਮੈਂ ਆਸ ਕਰਦਾ ਵਾਂ ਕਿ ਤੁਸੀਂ ਇਹਨਾਂ ਵੀਡੀਓਜ਼ ਨੂੰ ਵੀ ਭਰਵਾਂ ਹੰਗਾਰਾ ਦਿਓਗੇ, ਪਿਆਰ ਦਿਓਗੇ। ਧੰਨਵਾਦ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਠੀਕ ਆ, ਆ ਰੱਖ ਪਰਚੀਆਂ।